ਈਵੀਐਮ ਦੀ ਵੀ ਜਦੋਂ ਅਸੀਂ ਰੈਂਡਮਾਈਜੇਸ਼ਨ ਕਰਦੇ ਹਾਂ, ਈਵੀਐਮ ਦੀ ਮੂਵਮੈਂਟ ਬਾਰੇ ਵੀ ਤੁਹਾਨੂੰ ਬੁਲਾਉਂਦੇ ਰਹਿੰਦੇ ਹਾਂ। ਐਂਡ ਉੱਥੇ ਆਪਾਂ ਅਨਾਉਂਸਮੈਂਟ ਦੇ ਟਾਈਮ ਮਿਲੇ ਸੀਗੇ, ਈਵੀਐਮ ਦੀ ਰੈਂਡਮਾਈਜੇਸ਼ਨ ਦੇ ਟਾਈਮ ਮਿਲੇ ਸੀਗੇ। ਸੋ ਅੱਜ ਦਾ ਬੜਾ ਕ੍ਰਿਟੀਕਲ ਡੇ ਹੈ, ਕਿਉਂਕਿ ਕੱਲ੍ਹ ਤੋਂ ਜਿਹੜਾ ਹੈਗਾ ਨੋਟੀਫਿਕੇਸ਼ਨ ਹੋ ਜਾਣੀ ਹੈ, ਐਂਡ ਨੋਟੀਫਿਕੇਸ਼ਨ ਤੋਂ ਬਾਅਦ ਜਿਹੜਾ immediately we will invite notice for election, and notice of election ਹੋਣ ਤੋਂ ਬਾਅਦ ਕੱਲ੍ਹ ਤੋਂ ਸਾਡਾ ਨੋਮੀਨੇਸ਼ਨ ਪ੍ਰੋਸੈਸ ਹੈ, ਉਹ ਚਾਲੂ ਹੋ ਜਾਣਾ ਹੈ। ਸੋ ਸੱਤ ਤਰੀਕ ਤੋਂ ਨੋਮੀਨੇਸ਼ਨ ਦਾ ਪ੍ਰੋਸੈਸ ਹੈ, ਇਹ ਚੌਦਾਂ ਤਰੀਕ ਤੱਕ ਨੋਮੀਨੇਸ਼ਨ ਦਾ ਪ੍ਰੋਸੈਸ ਚੱਲੇਗਾ। ਇਹਦੇ ਵਿੱਚ ਜਿਹੜੇ ਟਾਈਮਿੰਗਸ ਨੇ, ਉਹ ਗਿਆਰਾਂ ਤੋਂ ਤਿੰਨ ਵਜੇ ਦਾ ਟਾਈਮ ਹੈਗਾ ਨੋਮੀਨੇਸ਼ਨ ਦਾ। ਸੋ ਜਿਹੜਾ ਨੋਮੀਨੇਸ਼ਨ ਲਿੱਤਾ ਜਾਏਗਾ, ਉਹ ਸਾਡਾ ਕਮਰਾ ਨੰਬਰ ਇੱਕ ਸੌ ਤਿੰਨ ਹੈ, ਜਿਹੜਾ ਕਿ DC ਆਫਿਸ ਦੇ ਵਿੱਚ ਡਿਪਟੀ ਕਮਿਸ਼ਨਰ ਦਾ ਕੋਰਟ ਰੂਮ ਹੈ। ਸੋ ਉਹ ਜਿਹੜਾ ਵੈਨਿਊ ਫॉर ਨੋਮੀਨੇਸ਼ਨ ਹੈ, ਇਹਦਾ ਵੀ ਕੱਲ੍ਹ ਜਦੋਂ ਅਸੀਂ ਨੋਟਿਸ ਆਫ ਨੋਮੀਨੇਸ਼ਨ ਦੇਵਾਂਗੇ, ਤਾਂ ਉਹਦੇ ਵਿੱਚ ਸਾਡੇ ਨੋਟਿਸ ਬੋਰਡ DC ਆਫਿਸ ਵਿੱਚ ਵੀ ਤੇ ਸਾਰੇ ਜਿੰਨੇ ਏਆਰਓ ਆਫਿਸ ਹੈ, ਉੱਥੇ ਵੀ ਅਸੀਂ ਨੋਟਿਸ ਆਫ ਇਲੈਕਸ਼ਨ ਜਿਹੜਾ ਹੈਗਾ ਉਹਦਾ ਪੋਸਟ ਕਰਾਂਗੇ, ਐਂਡ ਫਾਰਮਲੀ ਤੁਹਾਨੂੰ ਅਦਰਵਾਈਜ਼ we communicate ਹੋਏਗਾ। Date of scrutiny of nomination ਹੈ, ਉਹ ਪੰਦਰਾਂ ਮਈ ਨੂੰ ਅਸੀਂ ਸਕਰੂਟਨੀ ਦਾ ਪ੍ਰੋਸੈਸ ਕਰਾਂਗੇ, ਐਂਡ ਫਿਰ last date of withdrawal of candidature ਹੈ, ਉਹ ਜਿਹੜਾ ਹੈਗਾ ਸਤਾਰਾਂ ਮਈ ਤੱਕ ਉਹ ਰਹੇਗਾ। ਪੋਲਿੰਗ ਡੇਟ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਫਸਟ ਜੂਨ ਨੂੰ ਪੋਲਿੰਗ ਹੈ। ਅ, ਜਿਹੜਾ ਸਿਕਿਉਰਿਟੀ ਡਿਪੋਜ਼ਿਟ ਹੈ, ਉਹ ਜਨਰਲ ਕੈਟਾਗਰੀ ਕੈਂਡੀਡੇਟ ਲਈ ਪੱਚੀ ਹਜ਼ਾਰ ਹੈ, for S C category it is fifty percent of that, ਬਾਰਾਂ ਹਜ਼ਾਰ ਪੰਜ ਸੌ ਦਾ ਹੈਗਾ। ਸੋ ਨੋਮੀਨੇਸ਼ਨ ਪ੍ਰੋਸੈਸ ਦੇ ਦੌਰਾਨ ਅਸੀਂ ਹੁਣ ਸੌ ਮੀਟਰ ਦੀ ਅੱਜ ਬੈਰੀਕੇਡਿੰਗ ਕਰ ਦੇਣੀ ਹੈ। ਸੋ ਸੌ ਮੀਟਰ ਦੀ ਬੈਰੀਕੇਡਿੰਗ ਦੇ ਵਿੱਚ ਕਦੋਂ ਵੀ ਕੋਈ ਕੈਂਡੀਡੇਟ ਆਂਦਾ ਹੈ ਨੋਮੀਨੇਸ਼ਨ ਲਈ, ਤਾਂ ਤਿੰਨ ਗੱਡੀਆਂ ਤੋਂ ਉੱਤੇ ਉਹ ਨਹੀਂ ਲੈ ਕੇ ਆ ਸਕਦੇ। ਸੋ ਤਿੰਨ is the maximum number of vehicle, and ਜਦੋਂ ਨੋਮੀਨੇਸ਼ਨ ਲਈ ਕੈਂਡੀਡੇਟ ਆਉਂਦੇ ਨੇ ਅੰਦਰ, so maximum five including the candidate ਜਿਹੜੇ ਕੋਰਟ ਰੂਮ ਦੇ ਵਿੱਚ ਐਂਟਰ ਕਰਨਗੇ। ਸੋ ਪੰਜ ਬੰਦੇ and three vehicle should not come inside the hundred meter boundary. ਸੋ ਉਹ ਉਹ ਸਾਡੇ ਅੱਜ ਕੋਰਟ ਦੇ ਵਿੱਚ ਸੀਸੀਟੀਵੀ ਲੱਗਿਆ and C C T V is time stamp. ਉਹਦੇ ਵਿੱਚ ਜਿਹੜੀ ਵਾਲ ਕਲੌਕ ਹੈ, ਉਹ ਵੀ ਟਾਈਮ ਸਟੈਂਪ ਦੇ ਵਿੱਚ ਆਂਦੀ, ਤਾਂ ਕਿ ਜਿਹੜੀ ਉਹ ਤਿੰਨ ਵਜੇ ਦੀ ਜਿਹੜੀ ਲਿਮਿਟ ਹੁੰਦੀ ਹੈ ਲਾਸਟ ਡੇਟ ਨੂੰ, ਕਈ ਵਾਰ ਰੌਲਾ ਪੈਂਦਾ ਹੈ ਵੀ ਅਸੀਂ ਤਿੰਨ ਵਜੇ ਤੋਂ ਬਾਅਦ ਆਏ, ਲੇਟ ਆਏ। So that process is very well document. ਉਹਦੀ ਸੀਸੀਟੀਵੀ ਜਿਹੜਾ ਹੈਗਾ, ਉਹ ਸਰਵੇਲੈਂਸ ਉਹਦੇ ਵਿੱਚ ਮੇਨਟੇਨ ਕੀਤੀ ਜਾਏਗੀ। ਅ, ਬਾਕੀ ਜਿਹੜੇ ਨੰਬਰ ਆਫ ਜਿਹੜੇ ਹੈਗੇ for recognized national and state party ਜਿਹੜੇ ਹੈਗੇ, ਪ੍ਰਪੋਜ਼ਰ ਇੱਕ ਹੋਣਾ ਚਾਹੀਦਾ, ਐਂਡ ਫॉर ਜਿਹੜੇ ਇੰਡੀਪੈਂਡੈਂਟ ਅਨਰੈਕਗਨਾਈਜ਼ਡ ਪੋਲੀਟੀਕਲ ਪਾਰਟੀਜ਼ ਔਰ ਇੰਡੀਪੈਂਡੈਂਟ ਜਿਹੜੇ ਹੈ, ਦਸ ਇਲੈਕਟਰ ਆਫ the same ਜਿਹੜੀ ਹੈਗੀ ਪਾਰਲੀਮੈਂਟਰੀ ਕਨਸਟੀਟੂਐਂਸੀ ਜਿਹੜੇ ਚਾਹੀਦੇ ਨੇ। ਕੈਂਡੀਡੇਟਸ ਨੂੰ ਜਿਹੜਾ ਹੈਗਾ ਰੀਸੈਂਟ ਫੋਟੋਗ੍ਰਾਫ ਦੋ ਸੈਂਟੀਮੀਟਰ ਬਾਈ ਢਾਈ ਸੈਂਟੀਮੀਟਰ ਜਿਹੜੀ ਹੈਗੀ, ਉਹ ਸਬਮਿਟ ਕਰਨੀ ਹੁੰਦੀ ਹੈ। ਇਹਦੇ ਵਿੱਚ ਇੱਕ ਇਨਫਾਰਮਲ ਕੋਸ਼ਿਸ਼ ਹੁੰਦੀ ਹੈ ਵੀ ਤੁਸੀਂ ਨਾਰਮਲ ਕਲੋਥਿੰਗ 'ਚ ਕਰੋ, ਕੋਈ ਯੂਨੀਫਾਰਮ ਉਹਦੇ ਵਿੱਚ ਫੋਟੋ ਦੇ ਵਿੱਚ ਪਰਮਿਟਡ ਨਹੀਂ ਹੈ, ਕੋਈ ਕੈਪ ਵਗੈਰਾ ਨਹੀਂ ਲਗਾਣੀ ਹੈ ਤੁਸੀਂ, ਤੇ ਡਾਰਕ ਗਲਾਸਿਸ, ਕਾਲੇ ਚਸ਼ਮੇ ਵਗੈਰਾ ਵੀ ਫੋਟੋ ਦੇ ਵਿੱਚ ਅਵੋਇਡ ਕੀਤੇ ਜਾਣੇ ਹੈ ਜਿਹੜੀ ਤੁਸੀਂ ਫੋਟੋ ਸਬਮਿਟ ਕਰੋਗੇ।
ਇੱਕ ਇਨਫਾਰਮਲੀ ਮੈਂ ਦੇਖਿਆ, ਕਈ ਵਾਰ ਚਿੱਟੀ ਪੱਗ ਨਾਲ ਫੋਟੋ ਦੇ ਦਿੱਤੀ ਜਾਂਦੀ ਹੈ। ਇੱਕ ਵਾਰ ਮੈਂ ਪੁਰਾਣੇ ਆਪਣੇ ਇਲੈਕਸ਼ਨਾਂ ਤੋਂ ਤਜਰਬੇ ਨਾਲ ਗੱਲ ਕਰ ਰਿਹਾ, ਉਹ ਜਦੋਂ ਬੈਲਟ ਪੇਪਰ ਛਪਦਾ ਹੈ ਤਾਂ ਬਲੈਕ ਐਂਡ ਵਾਈਟ ਹੋਣ ਕਰਕੇ ਉਹ ਚਿੱਟੀ ਪੱਗ ਜਿਹੜੀ ਹੈਗੀ, ਉਹ ਫਿਰ ਆਂਦੀ ਨਹੀਂ ਹੈ, then later on it creates problem. So ਇੱਕ ਜਨਰਲ ਐਡਵਾਈਜ਼ਰੀ ਹੈ, maybe not mentioned in the R O handbook, but ਮੈਂ ਆਪਣੇ ਤਜਰਬੇ ਨਾਲ ਕਰ ਰਿਹਾ। ਤਾਂ ਨਾਰਮਲੀ ਡਾਰਕ ਕਲਰ ਦੀ ਜਿੱਥੇ ਦਸਤਾਰ ਹੁੰਦੀ ਹੈ, ਉਹ ਬੈਟਰ ਆਂਦੀ ਹੈ, ਸੋ it helps ਅਸ। ਜਿਹੜਾ ਤੁਹਾਡਾ ਫਾਰਮ ਛੱਬੀ ਹੈ ਐਫੀਡੇਵਿਟ, ਉਹਦੇ ਵਿੱਚ ਉਹ ਕੰਪਲੀਟਡ ਹੋਣਾ ਚਾਹੀਦਾ ਹੈ, ਜਿਹੜੇ ਕੈਂਡੀਡੇਟ ਦੇਣਗੇ ਡਿਕਲੇਰੇਸ਼ਨ, ਉਸ 'ਚ ਕੋਈ ਵੀ ਖਾਨਾ ਖਾਲੀ ਨਹੀਂ ਹੋਣਾ ਚਾਹੀਦਾ। ਜੇਕਰ ਤੁਹਾਡੇ ਕੋਲ ਖਾਨਾ ਕੋਈ ਖਾਲੀ ਹੈ ਤਾਂ ਤੁਸੀਂ ਲਿਖੋਗੇ ਨਾਟ ਐਪਲੀਕੇਬਲ ਜਾਂ ਨਾਟ ਨੋਨ, ਠੀਕ ਹੈ ਨਾ? ਇਹ ਨਹੀਂ ਲਿਖਣਾ ਵੀ ਡੈਸ਼ ਮਾਰ ਕੇ ਛੱਡ ਦਿੱਤਾ। ਕੋਈ ਡੈਸ਼ ਮਾਰ ਕੇ ਤੁਸੀਂ ਖਾਨਾ ਖਾਲੀ ਛੱਡੋਗੇ ਵੀ ਤਾਂ ਅਸੀਂ ਤੁਹਾਨੂੰ ਉਹਦੇ ਵਿੱਚ ਇੱਕ ਨੋਟਿਸ ਦੇਵਾਂਗੇ ਵੀ ਤੁਹਾਡੇ ਜਿਹੜੇ ਫਾਰਮ ਛੱਬੀ ਦੇ ਇਹ ਕਾਲਮਸ ਵਾਲੇ ਬਲੈਂਕ ਹੈ, so you can submit a revised affidavit. Appointment of election agent ਤੁਸੀਂ ਕਰ ਸਕਦੇ ਹੋ, ਉਹਦਾ ਫਾਰਮ ਅੱਠ ਹੈ। ਰੈਵੋਕੇਸ਼ਨ ਵਗੈਰਾ ਐਂਡ ਵਿਦਡਰਾਅਲ, ਉਹ ਸਾਰੇ ਤੁਹਾਨੂੰ ਫਾਰਮ ਜਿਹੜਾ ਹੈਗਾ ਪੂਰਾ ਸੈੱਟ, ਜਦੋਂ ਵੀ ਤੁਸੀਂ ਆਉਂਦੇ ਹੋ ਇਲੈਕਸ਼ਨ ਸੈੱਲ ਤੋਂ, ਪੂਰਾ ਨੋਮੀਨੇਸ਼ਨ ਦਾ ਸੈੱਟ ਲੈ ਕੇ ਜਾ ਸਕਦੇ ਹੋ ਐਂਡ ਕੰਪਲੀਟ ਕਰਕੇ you can appear. ਜਿਹੜਾ ਖਰਚੇ ਦੀ ਲਿਮਿਟ ਹੈਗੀ, ਉਹ ਪਚਾਨਵੇਂ ਲੱਖ ਹੈ for all the candidates, that's the expense limit. ਅੱਜ ਤੁਹਾਨੂੰ ਜਿਹੜਾ ਰੇਟਸ ਜਿਹੜੇ ਫਿਕਸ ਕੀਤੇ ਨੇ, ਮੰਨ ਲਓ ਤੁਸੀਂ ਕੋਈ ਵੀ ਟੈਂਟ ਲਗਾਉਂਦੇ ਹੋ, ਉੱਥੇ ਕੁਰਸੀ ਦਾ ਰੇਟ ਕੀ ਹੈ, ਏਸੀ ਦਾ ਰੇਟ ਕੀ ਹੈ, ਉਹ ਰੇਟ ਲਿਸਟ ਇੱਕ ਸੀਈਓ ਆਫਿਸ ਤੋਂ ਕਮਿਊਨੀਕੇਟ ਕੀਤੀ, ਉਹਦੀ ਕਾਪੀ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਦੇ ਵੀ ਦਿੱਤੀ ਹੈ। ਸੋ ਸਾਰੇ ਖਰਚਿਆਂ ਦਾ ਜਿਹੜੀ ਅਕਾਊਂਟਿੰਗ ਹੈ, ਕਿਉਂਕਿ ਜਿਹੜੇ ਵੀ ਕੈਂਡੀਡੇਟ ਸਾਨੂੰ ਸਬਮਿਟ ਕਰਨਗੇ, ਅਸੀਂ ਉਹਦੇ ਇੱਕ ਸ਼ੈਡੋ ਆਬਜ਼ਰਵੇਸ਼ਨ ਰਜਿਸਟਰ ਵੀ ਮੇਨਟੇਨ ਕਰਦੀ ਹੈ ਸਾਡੀ ਟੀਮ, ਕਿਉਂਕਿ ਜਿੱਥੇ ਜਿੱਥੇ ਤੁਸੀਂ ਫੰਕਸ਼ਨ ਕਰੋਗੇ, ਸਾਡੀ ਵੀਡੀਓ ਸਰਵੇਲੈਂਸ ਟੀਮ ਉੱਥੇ ਜਾਏਗੀ, ਉਹ ਕੈਲਕੂਲੇਟ ਕਰੇਗੀ ਵੀ ਤੁਸੀਂ ਪੰਜ ਹਜ਼ਾਰ ਕੁਰਸੀਆਂ ਲਗਾਈ ਹੈ, ਤੁਸੀਂ ਕਹੋਗੇ ਦਸ ਹਜ਼ਾਰ ਲਗਾਈ ਹੈ। ਸੋ ਉਹ ਉੱਥੇ ਬਹਿ ਕੇ ਵੀਡੀਓਗ੍ਰਾਫੀ ਦੇ ਨਾਲ ਮੈਚ ਕਰਕੇ ਫਿਰ ਰੇਟਸ ਨਾਲ ਜਿਹੜੀ ਹੈ ਆਪਾਂ ਅਕਾਊਂਟ ਰੀਕਨਸੀਲੀਏਸ਼ਨ, ਤਿੰਨ ਮੀਟਿੰਗਾਂ ਹੁੰਦੀਆਂ ਨੇ, so that will be done. Additional expenditure agent we candidate appoint ਕਰ ਸਕਦੇ ਨੇ, ਸੋ ਫॉर ਖਰਚਾ ਸੰਬੰਧੀ, which is optional. Separate bank account ਖੋਲ੍ਹਣਾ ਹੈ, ਉਹ ਇੱਕ ਦਿਨ ਪਹਿਲਾਂ before nomination should be open. It can be in the name of ਜਾਂ ਤਾਂ ਕੈਂਡੀਡੇਟ ਦੇ ਆਪਣੇ ਨਾਮ ਤੇ ਹੋ ਸਕਦਾ ਹੈ ਜਾਂ ਉਹਦਾ ਇਲੈਕਸ਼ਨ ਏਜੰਟ ਜਾਂ ਜੁਆਇੰਟ ਨਾਮ ਦੇ ਉੱਤੇ ਹੋ ਸਕਦਾ ਹੈ। ਸੋ ਇਹ ਜ਼ਰੂਰ ਆਪਣਾ ਡੈਡੀਕੇਟਿਡ ਪਰਪਸ ਤੋਂ ਖੁਲਾਣਾ ਹੈ।
ਕਰਦਾ ਪ੍ਰੈਸ ਕਾਨਫਰੰਸ ਦੇ ਰਿਹਾ ਤੇ DC ਸਾਹਿਬ।
ਐਂਡ ਜਿਹੜੇ ਇਹਦੇ ਵਿੱਚ ਹੁਣ ਲਿਮਿਟ ਹੈ ਵੀ ਕੈਸ਼ ਦੀ ਜਿਹੜੀ ਹੈ ਦਸ ਹਜ਼ਾਰ ਤੋਂ ਜਿਹੜੀ ਉੱਤੇ ਦੀ ਟ੍ਰਾਂਜੈਕਸ਼ਨ ਹੈ, ਉਹ ਆਪਣੇ ਥਰੂ ਅਕਾਊਂਟ ਕੀਤੀ ਜਾਵੇ, ਨੈਫਟ ਕੀਤੀ ਜਾਵੇ and not in cash.
ਅਰਜੈਂਟ ਅਰਜੈਂਟ ਨਹੀਂ।
So single window system ਦੇ ਵਿੱਚ ਪਰਮਿਸ਼ਨ ਸਾਡੀ ਆਲਰੇਡੀ ਐਸਟੈਬਲਿਸ਼ਡ ਹੈ।
ਇੱਕ ਅੱਧਾ ਬੰਦਾ ਹੀ ਆਉਣਾ, ਜ਼ਿਆਦਾ ਨਹੀਂ ਆਉਣੇ।
ਇਹ ਹੈ ਕਾਊਂਟਰ ਨੰਬਰ ਵੀਹ, ਗਰਾਊਂਡ ਫਲੋਰ, ਡੀਏਸੀ ਆਫਿਸ ਦੇ ਵਿੱਚ। ਇੱਥੇ ਸਿੰਗਲ ਵਿੰਡੋ ਦੇ ਵਿੱਚ ਸਾਨੂੰ ਸਾਰੀ ਸੌਰਟ ਆਫ ਪਰਮਿਸ਼ਨ ਜਿਹੜੀ ਵੀ ਕਿਸੇ ਵੀ ਕੈਂਡੀਡੇਟ ਨੂੰ ਚਾਹੀਦੀ ਹੈ for rally, for organising anything, ਉਹ ਹੋ ਰਹੀ ਹੈ, ਉਹ ਤੁਸੀਂ ਲੈ ਸਕਦੇ ਹੋ।
ਆਪਾਂ ਕਰਦੇ ਹਾਂ ਭਾਜੀ ਹੁਣ ਉਹਦੇ 'ਚ ਨਾ ਕਿਸੇ ਦੇ ਆਰਡਰ ਫੜੇ ਹੋਏ ਆਪਣੇ ਕੈਂਡੀਡੇਟ ਨਾ, ਆਪ ਦਿੱਕਤ ਆ ਰਹੀ, but I work out a solution.
ਸਾਡੀ ਅਪੀਲ ਹੈ ਕਿ ਅਠਤਾਲੀ ਘੰਟੇ ਪਹਿਲਾਂ ਜਦੋਂ ਵੀ ਕੋਈ ਰੋਡ ਸ਼ੋਅ ਵਗੈਰਾ ਕਰਨਾ, ਉਹਦੀ ਪਰਮਿਸ਼ਨ ਸਾਡੇ ਕੋਲ ਅਠਤਾਲੀ ਘੰਟੇ ਪਹਿਲਾਂ ਅਪਲਾਈ ਹੋ ਜਾਣੀ ਚਾਹੀਦੀ ਹੈ, so that we have adequate time.
Press conference ਹੈ ਭਾਜੀ, ਮੈਂ ਪ੍ਰੈਸ ਕਾਨਫਰੰਸ ਹੈ।
ਇਹ ਕਈ ਵਾਰ ਦਿੱਕਤ ਆਉਂਦੀ, ਕੋਈ ਚੌਵੀ ਘੰਟੇ ਪਹਿਲਾਂ ਆ ਰਿਹਾ, ਹਾਲਾਂਕਿ ਅਸੀਂ ਕਰ ਰਹੇ ਹਾਂ, ਬਟ ਐਜ਼ ਪਰ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਵੀ ਹਦਾਇਤ ਹੈ ਤੇ ਅਠਤਾਲੀ ਘੰਟੇ ਪਹਿਲੇ ਆ ਸਾਡੇ ਕੋਲ ਆ ਜਾਣੀ ਚਾਹੀਦੀ ਹੈ।
ਸੋ ਅੱਛਾ, ਇੱਕ ਕਾਫੀ ਵਾਰ ਆਪਾਂ ਦੇਖਦੇ ਹਾਂ ਕਿ ਪ੍ਰਾਈਵੇਟ ਬਿਲਡਿੰਗਸ, ਪ੍ਰਾਈਵੇਟ ਮਕਾਨਾਂ ਦੇ ਉੱਤੇ ਪਾਰਟੀ ਦੇ ਕੋਈ ਝੰਡੇ ਵਗੈਰਾ ਉਹ ਲਹਿਰਾਏ ਹੁੰਦੇ ਹੈ, ਤੋ that is allowed if there is consent of the owner। ਉਹਦਾ ਕਨਸੈਂਟ ਦਾ ਫਾਰਮ ਵੀ ਤੁਹਾਨੂੰ ਪੰਜਾਬੀ ਦੇ ਵਿੱਚ ਦਿੱਤਾ ਹੋਇਆ ਹੈ। ਸੋ ਜਦੋਂ ਵੀ ਤੁਸੀਂ ਕੋਈ ਰੋਡ ਸ਼ੋਅ ਹੁੰਦਾ ਹੈ, ਕਈ ਵਾਰ ਕੰਪਲੇਂਟਸ ਹੁੰਦੀ ਹੈ, ਸੋ ਫਿਰ ਜਿਹੜੀ ਤਾਂ ਪਬਲਿਕ ਪ੍ਰਾਪਰਟੀ ਦੀ ਡਿਫੇਸਮੈਂਟ ਹੈ, ਉਹ ਤਾਂ ਸਾਡੀ ਫਲਾਈਂਗ ਸਕੁਆਡ ਰਿਮੂਵ ਕਰਾਂਦੀ ਹੈ। ਜਿੱਥੇ ਪ੍ਰਾਈਵੇਟ ਪ੍ਰਾਪਰਟੀ ਹੈ, ਉੱਥੇ ਫਿਰ ਉਹ ਕਨਸੈਂਟ ਫਾਰਮ ਦੇਖਦੀ ਹੈ ਵੀ ਤੁਸੀਂ ਇਹਦੇ ਵਿੱਚ ਸ਼ਾਪ ਓਨਰ ਦੀ ਜਾਂ ਕੋਈ ਮਕਾਨ ਮਾਲਕ ਦੀ ਕਨਸੈਂਟ ਲਿੱਤੀ ਹੋਈ। ਕਨਸੈਂਟ ਲਿੱਤੀ ਹੋਈ ਤਾਂ then it is allowed। ਫਿਰ ਅਸੀਂ ਉਹ ਰਿਪੋਰਟ, ਸਾਰੇ ਕਨਸੈਂਟ ਫਾਰਮ ਇਕੱਠੇ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਰਿਪੋਰਟ ਭੇਜਦੇ ਹਾਂ ਕਿ ਯੈਸ, ਕਨਸੈਂਟ ਵਾਸ ਟੇਕਨ। ਬਾਕੀ ਲਾਊਡ ਸਪੀਕਰ ਦੀ ਟਾਈਮਿੰਗ ਜਿਹੜੀ ਹੈ ਛੇ ਵਜੇ ਸਵੇਰੇ ਤੋਂ ਲੈ ਕੇ ਦਸ ਵਜੇ ਰਾਤ ਨੂੰ ਹੈ। ਸੋ ਦਿਸ ਵਾਸ ਬ੍ਰੌਡਲੀ ਜਿਹੜੀ ਹੈਗੀ ਜਿਹੜੀ ਅਸੀਂ ਤੁਹਾਡੇ ਨਾਲ ਗੱਲ ਕਰਨਾ ਚਾਹ ਰਹੇ ਸੀਗੇ। ਐਂਡ ਖਾਸ ਕਰ because ਨਾਓ ਹੁਣ ਨੋਮੀਨੇਸ਼ਨ ਦਾ ਪਾਰਟ ਹੋ ਗਿਆ ਹੈ, ਸੋ ਅੱਗੇ ਤੋਂ things will the campaign will kick up। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਡਿਫੇਸਮੈਂਟ ਨੂੰ ਲੈ ਕੇ ਕੁਝ ਹੋਰ ਇਹ ਨਾ ਹੋਵੇ, ਕਿਉਂਕਿ ਇਮੀਡੀਏਟਲੀ ਸਾਡੇ flying squad will go and respond। ਤੇ ਫਲਾਈਂਗ ਸਕੁਆਡ ਜਿੰਨੇ ਵੀ ਸਾਡੇ ਆਪਰੇਸ਼ਨਲ ਨੇ, ਇਹ ਸਾਰਿਆਂ ਦੇ ਉੱਤੇ ਕੈਮਰੇ ਲੱਗੇ ਨੇ। ਉਹ ਸਾਰੇ ਕੈਮਰੇ ਦਾ ਵਿਊ ਮੇਰੇ ਐਸਡੀਐਮਸ ਵੀ ਦੇਖ ਸਕਦੇ, ਮੈਂ ਵੀ ਦੇਖ ਸਕਦਾ ਤੇ ਈਵਨ ਸੀਓ ਸਾਹਿਬ ਵੀ ਦੇਖ ਸਕਦੇ ਨੇ। ਸੋ ਉਹ ਪ੍ਰੋਪਰ ਹੈ। ਕੋਈ ਅਸੀਂ ਇੱਥੇ ਕੋਈ ਇਹ ਨਹੀਂ ਕਹਿ ਸਕਦੇ ਜੀ ਫਲਾਈਂਗ ਸਕੁਆਡ ਚਲੀ ਗਈ ਜਾਂ ਉਹ ਰਿਮੂਵ ਹੋ ਰਿਹਾ। ਤੇ ਈਵਨ ਚੀਫ ਇਲੈਕਸ਼ਨ ਅਫਸਰ ਸਾਡੇ ਹੈਗੇ, ਉੱਥੋਂ it is all visible, ਇੱਥੋਂ ਵੀ ਅਸੀਂ ਮੋਨੀਟਰ ਕਰ ਰਹੇ ਹੁੰਦੇ ਆ। ਸੋ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਕੋਈ ਡਿਫੇਸਮੈਂਟ ਨੂੰ ਲੈ ਕੇ ਇਸ ਟਾਈਪ ਦੀ ਸ਼ਿਕਾਇਤ ਨਹੀਂ ਹੈ, ਜੇ ਜਿਹੜੇ ਤੁਹਾਡੇ ਕਨਸੈਂਟ ਫਾਰਮ ਹੈ, ਕੋਈ ਬਿਲਡਿੰਗ ਦੇ ਵਿੱਚ ਰੋਡ ਸ਼ੋਅ ਹੋ ਰਿਹਾ, ਉਹ ਕਨਸੈਂਟ ਲੈ ਕੇ ਤੁਸੀਂ ਆਪਣਾ ਉੱਥੇ ਇਹ ਕਰ ਸਕਦੇ ਹੋ। ਸੋ ਐਂਡ ਕੱਲ੍ਹ ਤੋਂ ਜਿੱਦਾਂ ਹੀ ਨੋਟੀਫਿਕੇਸ਼ਨ ਹੁੰਦਾ ਤਾਂ ਹੁਣ ਤੱਕ ਸਾਡੇ ਕੋਲ ਫਲਾਈਂਗ ਸਕੁਆਡ ਚੱਲ ਰਹੀਆਂ ਨੇ। ਫਲਾਈਂਗ ਸਕੁਆਡ ਸਾਡੇ ਕੋਲ ਇਸ ਟਾਈਮ ਅੱਠ ਘੰਟੇ ਦੀ ਸ਼ਿਫਟ ਦੇ ਵਿੱਚ ਤੇਤੀ flying squads across ਗਿਆਰਾਂ ਅਸੈਂਬਲੀ ਸੈਗਮੈਂਟ ਚੱਲ ਰਹੀਆਂ ਨੇ। ਹਰੇਕ ਅਸੈਂਬਲੀ ਸੈਗਮੈਂਟ ਦੇ ਵਿੱਚ ਤਿੰਨ ਫਲਾਈਂਗ ਸਕੁਆਡ ਹੈ ਤੇ ਤੇਤੀ ਫਲਾਈਂਗ ਸਕੁਆਡ ਐਂਡ ਤੇਤੀ ਫਲਾਈਂਗ ਸਕੁਆਡ ਅੱਠ ਅੱਠ ਘੰਟੇ ਦੀ ਸ਼ਿਫਟ ਕਰਕੇ ਸਾਡੇ ਕੋਲ ਨੜਿੰਨਵੇਂ ਫਲਾਈਂਗ ਸਕੁਆਡਸ ਇਸ ਟਾਈਮ ਆਪਰੇਸ਼ਨਲ ਨੇ। ਤੇ ਸਿਮਿਲਰਲੀ ਕੱਲ੍ਹ ਜਿੱਦਾਂ ਨੋਟੀਫਿਕੇਸ਼ਨ ਹੋ ਜਾਂਦੀ ਹੈ ਤੇ ਅ, ਸਾਡੀ ਸਟੈਟਿਕ ਸਰਵੇਲੈਂਸ ਟੀਮਾਂ, ਜਿਹੜਾ ਤੁਸੀਂ ਦੇਖੋ ਨਾ ਨਾਕਾ ਲਗਾ ਕੇ ਚੈਕਿੰਗ ਹੋ ਰਹੀ ਹੈ, ਉਹ ਕੱਲ੍ਹ ਤੋਂ ਸਟੈਟਿਕ ਸਰਵੇਲੈਂਸ ਟੀਮਾਂ ਵੀ ਉਨੀਆਂ ਹੀ ਨੰਬਰ, ਹਰੇਕ ਜ਼ਿਲ੍ਹੇ ਦੇ ਵਿੱਚ ਤੇਤੀ ਨਾਕੇ at any point of time ਕੱਲ੍ਹ ਤੋਂ ਆਪਰੇਸ਼ਨਲ ਹੋ ਜਾਣਗੇ, ਜਿਹੜੇ ਕਿ ਸ਼ਿਫਟ ਹੁੰਦੇ ਰਹਿੰਦੇ ਐਂਡ ਡੇ ਐਂਡ ਨਾਈਟ ਚੱਲਣਗੇ। ਤੇਤੀ ਨਾਕੇ ਕਿਸੇ ਵੀ ਪੁਆਇੰਟ ਆਫ ਟਾਈਮ ਜ਼ਿਲ੍ਹੇ ਦੇ ਵਿੱਚ ਥਰੂ ਸਟੈਟਿਕ ਸਰਵੇਲੈਂਸ ਟੀਮ ਉਹ ਹੋਣਗੀਆਂ। ਸੋ ਹੁਣ ਕਾਫੀ ਜਿਹੜਾ ਹੈਗਾ ਇਨ ਜਨਰਲ ਸਖਤਾਈ ਹੋਰ ਵੱਧ ਜਾਂਦੀ ਹੈ ਜਦੋਂ ਨੋਟੀਫਿਕੇਸ਼ਨ ਹੋ ਜਾਂਦੀ ਹੈ। ਸੋ that was broader data ਜਿਹੜਾ ਤੁਹਾਡੇ ਨਾਲ ਅਸੀਂ ਰਾਜਨੀਤਿਕ ਪਾਰਟੀਆਂ ਨਾਲ ਸ਼ੇਅਰ ਕਰਨਾ ਸੀਗਾ।